ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਆ, ਬੈਟਰ ਆ ਪਹਿਲਾਂ ਤੋਂ। ਤੇ ਆਪਾਂ ਅੱਜ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਬਲੌਗ ਮੈਂ ਸ਼ੁਰੂ ਕਰ ਰਹੀ ਹਾਂ ਤਕਰੀਬਨ ਤਿੰਨ ਦਿਨ ਬਾਅਦ। ਸੰਡੇ ਨੂੰ ਲਾਸਟ ਟਾਈਮ ਮੈਂ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਮੈਂ ਮਤਲਬ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ ਤਿੰਨ ਦਿਨ। ਤੇ ਤਿੰਨ ਦਿਨ ਬਾਅਦ ਮੈਂ ਵੀਡੀਓ ਸ਼ੂਟ ਕਰ ਰਹੀ ਹਾਂ ਕਿਉਂਕਿ ਬੁਖਾਰ ਮੈਨੂੰ ਬਹੁਤ ਜ਼ਿਆਦਾ ਰਿਹਾ। ਬੁਖਾਰ ਦੇ ਨਾਲ ਨਾਲ ਤੇ ਕਹਿ ਲਓ ਵੀ ਫਿਰ ਤੁਹਾਨੂੰ ਪਤਾ ਹੀ ਆ ਹੈ ਨਾ, ਥਕਾਵਟ, ਵੀਕਨੈਸ ਆ ਹੀ ਜਾਂਦੀ ਆ। ਤਾਂ ਕਰਕੇ ਤੇ ਮਨ ਵੀ ਨਹੀਂ ਸੀ ਕਰਦਾ ਕੁਛ ਵੀਡੀਓ ਬਣਾਉਣ ਨੂੰ। ਤੇ ਅੱਜ ਮੈਂ ਹੁਣ ਸੋਚਿਆ ਕਿ ਚਲੋ ਥੋੜ੍ਹਾ ਠੀਕ ਆ ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰ ਲਈਏ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ, ਤੇ ਤੁਸੀਂ ਬਾਕੀ ਬਣੇ ਰਹੋ ਬਲੌਗ ਦੇ ਨਾਲ ਨਾਲ। ਤੇ ਬਾਕੀ ਮੈਂ ਇੱਕ ਚੀਜ਼ ਹੋਰ ਦਿਖਾਉਂਦੀ ਹਾਂ ਤੁਹਾਨੂੰ। ਹਾਂ, ਕੱਪੜੇ ਵਗੈਰਾ ਨਾ ਮੇਰੇ ਉੱਦਾਂ ਹੀ ਬੈੱਡ 'ਤੇ ਪਏ ਨੇ ਸਾਰੇ। ਮੇਰੇ 'ਚ ਇਹ ਵੀ ਹਿੰਮਤ ਨਹੀਂ ਸੀ ਵੀ ਮੈਂ ਇਹਨਾਂ ਨੂੰ ਤੈਅ ਕਰ ਲਵਾਂ। ਹੁਣ ਠੀਕ ਆ, ਹੁਣ ਬੈਟਰ ਫੀਲ ਆ ਤੇ ਹੁਣ ਮੈਂ ਇਹਨਾਂ ਨੂੰ ਚੱਕ ਕੇ ਖਿਲਾਰੇ ਨੂੰ ਇਹਨੂੰ ਵੀ ਸਮੇਟਣਾ। ਤੇ ਫਿਲਹਾਲ ਮੈਂ ਲੱਗੀ ਹਾਂ ਹੁਣ ਦਾਲ ਧਰਨ। ਦਾਲ ਬਣਾਵਾਂਗੇ, ਹਰ ਹਰ ਦੀ ਬਣਾਉਂਗੀ, ਕਿਉਂਕਿ ਡਾਕਟਰ ਨੇ ਵੀ ਮੈਨੂੰ ਨਾਲ ਲਾਈਟ ਖਾਣਾ ਹੀ ਕਿਹਾ ਸੀਗਾ ਵੀ ਲਾਈਟ ਡਾਈਟ ਰੱਖਿਓ ਆਪਣੀ। ਤੇ ਮੈਂ ਬਣਾਉਂਗੀ ਹਰ ਹਰ ਦੀ ਦਾਲ। ਦੋ ਦਿਨ ਤਾਂ ਮੈਂ ਖਿਚੜੀ ਹੋਈ ਖਾਧੀ ਸੀਗੀ, ਖਿਚੜੀ ਬਣਾਈ ਬਣਾ ਕੇ ਖਾਧੀ ਸੀ, ਕਿਉਂਕਿ ਨਾਲ ਨਾਲ ਮੇਰੇ ਪੇਨ ਵੀ ਸੀਗੀ। ਠੀਕ ਹੈ, ਤੇ ਚਲੋ ਜੀ ਦਾਲ ਬਣਾ ਲਈਏ, ਫਿਰ ਮਿਲਦੇ ਹਾਂ ਤੁਹਾਨੂੰ ਅੱਗੇ। ਇੱਧਰ ਦੇਖੋ, ਕੱਪੜੇ ਵਗੈਰਾ ਸਾਰੇ ਆਪਾਂ ਇੱਥੋਂ ਚੱਕ ਤੇ ਤੇ ਇੱਧਰ ਮੇਰਾ ਸੋਹਣਾ ਚੋਣਾ ਮੁੰਡਾ, ਕੀ ਕਰਦੇ ਹੋ ਓਏ? ਨੇਲ ਪੇਂਟ ਨਾਲ ਨਾ ਖੇਡਣ ਲੱਗਿਆ ਹੋਇਆ, ਨੇਲ ਪੇਂਟ ਲੈ ਕੇ। ਚਲੋ ਜੀ, ਇਹਨੂੰ ਖੇਡਣ ਦਿਓ ਤੇ ਆਪਾਂ ਆਪਣਾ ਕੰਮ ਕਰੀਏ। ਖਰਾਬ ਨਹੀਂ ਕਰਨੀ ਕੋਈ ਵੀ, ਠੀਕ ਆ? ਕਰਦੇ ਤਾਂ ਨਹੀਂ? ਕੈਪ ਕੂਪ ਲਾਈ ਬੈਠਾ। ਚਲੋ ਜੀ, ਹੁਣ ਧਰੀਏ ਆਪਾਂ ਦਾਲ। ਤੇ ਜੂਸ ਖਾਲੀ ਹੋ ਗਈ ਹੁਣ, ਇਹ ਇਹ ਤਾਂ ਸੁੱਟਣੀ ਹੋਈ ਆ। ਤੇ ਦਾਲ ਆਪਾਂ ਬਸ ਫਰਾਈ ਪੈਨ 'ਚ ਹੀ ਬਣਾ ਲੈਣੀ ਆ, ਕੋਈ ਕੁੱਕਰ ਕਾਕਰ ਦੇ ਵਿੱਚ ਨਹੀਂ ਬਣਾਉਣੀ ਹੈਗੀ, ਕਿਉਂਕਿ ਬਹੁਤ ਛੇਤੀ ਬਣ ਜਾਂਦੀ ਆ, ਜ਼ਿਆਦਾ ਕੋਈ ਟਾਈਮ ਨਹੀਂ ਲੱਗਦਾ ਇਹਨੂੰ ਬਣਾਉਣ ਨੂੰ, ਬਹੁਤ ਛੇਤੀ ਬਣ ਜਾਂਦੀ ਆ। ਹਰ ਹਰ ਦੀ ਦਾਲ ਬਣਾਉਣੀ ਆ।
ਇੱਕ ਇਹ ਆ, ਹਰ ਹਰ ਦੀ ਦਾਲ ਨਾ ਰਾਤ ਰਾਤ ਨੂੰ ਹੀ ਜ਼ਿਆਦਾ ਟੇਸਟੀ ਲੱਗਦੀ ਹੈ, ਅਗਲੇ ਦਿਨ ਖਾਂਦੇ ਆ ਦਸ ਮਾਰਨਿੰਗ ਟਾਈਮ ਨਹੀਂ ਇਹ ਠੀਕ ਲੱਗਦੀ ਹੈਗੀ। ਫਿਰ ਸਵੇਰੇ ਦੇਖਾਂਗੇ ਇਹਨੂੰ, ਜਿਹੜੀ ਬਚੂਗੀ ਆਟੇ 'ਚ ਗੁੰਨ ਲਾਂਗੇ। ਹੁਣ ਜਿੰਨੀ ਕੁ ਖਾ ਹੋਈ ਤੇ ਫਿਰ ਆਟੇ 'ਚ ਗੁੰਨ ਲਾਂਗੇ। ਇਹਨੂੰ ਭਿਉਂ ਕੇ ਰੱਖ ਦਈਏ। ਸਾਫ ਆ ਬਿਲਕੁਲ ਦਾਲ, ਕੁਛ ਨਹੀਂ ਹੈਗਾ ਇਹਦੇ 'ਚ। ਤੇ ਬਾਕੀ ਆਹ ਦੇਖੋ ਜੀ, ਇੱਕ ਇਹ ਤੇ ਇੱਕ ਪਿੱਛੇ। ਕਹਿ ਲਓ ਵੀ ਬਿਮਾਰੀਆਂ ਤਾਂ ਮੇਰੇ ਅੱਗੇ ਪਿੱਛੇ ਘੁੰਮੀ ਜਾਂਦੀਆਂ ਨੇ। ਇੱਕ ਚੀਜ਼ ਠੀਕ ਹੁੰਦੀ ਆ, ਦੂਜੀ ਪਹਿਲੇ ਹੀ ਤਿਆਰ ਹੋਈ ਪਈ ਹੁੰਦੀ ਆ ਵੀ ਆਹ ਚੀਜ਼ ਹੋਣਾ ਹੈ ਨਾ। ਹੁਣ ਆਹ ਜੋੜ ਇੱਥੋਂ ਆ, ਉਹ ਜਿਹੜੀ ਪਤਾ ਨਹੀਂ ਕੀ ਕਹਿੰਦੇ ਆ ਉਹਨੂੰ, ਮੈਨੂੰ ਪਤਾ ਨਹੀਂ, ਉਹ ਨਿਕਲਿਆ ਹੋਇਆ ਸੀ ਸਾਈਡ ਨੂੰ, ਬਹੁਤ ਦਰਦ ਸੀ ਮੇਰੇ ਇਸ ਬਾਂਹ ਦੇ ਵਿੱਚ ਅਤੇ ਉਹ ਸਹੀ ਕਰਾਇਆ। ਅਤੇ ਬੈਕ 'ਤੇ ਨਾੜ ਨੂੰ ਬਲ ਪੈ ਗਿਆ ਥੋੜ੍ਹਾ, ਜਿਵੇਂ ਠੁੱਕਿਆ ਹੁੰਦਾ ਐਂ, ਅਤੇ ਉਹ ਚੈੱਕ ਕਰਾ ਕੇ ਆਂਦਾ। ਵੈਸੇ ਤਾਂ ਮੇਰਾ ਸੀਗਾ ਵੀ ਸੀਰਤ ਦੇ ਪਾਪਾ ਉਹਨਾਂ ਨੂੰ ਹੀ ਦਿਖਾਵਾਂਗੇ ਆਪਾਂ ਸੰਡੇ ਨੂੰ ਠਾਠ 'ਤੇ, ਅਤੇ ਪਰ ਸੰਡੇ ਆਉਣ ਦੇ ਵਿੱਚ ਹਜੇ ਕਾਫੀ ਦਿਨ ਪਏ ਆ, ਸੋ ਇਸ ਕਰਕੇ ਵੀ ਇੰਨੇ ਦਿਨ ਮੇਰੇ ਤੋਂ ਤਕਲੀਫ ਨਹੀਂ ਸੀ ਝੱਲੀ ਜਾਣੀ, ਤਾਂ ਕਰਕੇ ਆਪਾਂ ਇੱਥੇ ਮਤਲਬ ਹੋਰ ਕਿਸੇ ਡਾਕਟਰ ਨੂੰ ਦਿਖਾਇਆ। ਭੂੰਦੜੀ ਆ ਹੱਡੀਆਂ ਦਾ ਡਾਕਟਰ, ਮਲੇਰਕੋਟਲੇ ਤੋਂ ਆਉਂਦੇ ਆ ਉਹ, ਅਤੇ ਉਹਨਾਂ ਨੂੰ ਦਿਖਾਇਆ ਅਤੇ ਉਹਨਾਂ ਤੋਂ ਕੱਲ੍ਹ ਟਰੀਟਮੈਂਟ ਕਰਾ ਕੇ ਲੈ ਕੇ ਆਂਦੇ ਆ, ਮੈਡੀਸਿਨ ਲੈ ਕੇ ਆਂਦੀ ਆ ਨਾਲ। ਅਤੇ ਵੈਸੇ ਮੈਨੂੰ ਕਾਫੀ ਰਿਲੀਫ ਆ ਬਾਂਹ ਤੋਂ, ਬਾਂਹ ਦੇ, ਸੋਰੀ, ਬਾਂਹ ਦੇ ਨਾਲੋਂ ਮੈਨੂੰ ਬੈਕ ਦਾ ਰਿਲੀਫ ਆ। ਬਾਂਹ ਦੇ ਵਿੱਚ ਬਹੁਤ ਆ ਹਜੇ ਦਰਦ, ਰਾਤ ਨੂੰ ਤਾਂ, ਰਾਤ ਤਾਂ ਖਾਸ ਕਰਕੇ ਨਾ ਬਹੁਤ ਜ਼ਿਆਦਾ। ਸ਼ਾਇਦ ਉਹਨਾਂ ਨੇ ਸੈੱਟ ਕੀਤਾ ਇਹਨੂੰ, ਤਾਂ ਕਰਕੇ ਵੀ ਇੰਨੀ ਜ਼ਿਆਦਾ ਦਰਦ ਸੀਗੀ ਅਤੇ ਮੈਂ ਬਸ ਐਂ ਸੀ ਵੀ ਰੋ ਹੀ ਰਹੀ ਸੀਗੀ। ਪੇਨ ਕਿਲਰ ਲਈ, ਫਿਰ ਜਾ ਕੇ ਮੈਨੂੰ ਨੀਂਦ ਆਈ, ਇੰਨੀ ਜ਼ਿਆਦਾ ਤਕਲੀਫ ਸੀ। ਅਤੇ ਪਤਾ ਨਹੀਂ ਕੀ ਹੋ ਰਿਹਾ ਵਾ, ਅੱਗੇ ਪਿੱਛੇ ਦੌੜ ਲਾ ਰਹੀਆਂ ਨੇ ਬਿਮਾਰੀਆਂ ਮੇਰੇ ਨਾਲ ਤਾਂ। ਚਲੋ ਬਾਕੀ ਪਰਮਾਤਮਾ ਦੀ ਮਰਜ਼ੀ, ਜੋ ਚੀਜ਼ ਹੋਣੀ ਹੁੰਦੀ ਆ, ਜਿੱਥੇ ਸੁੱਖ ਆ ਅਤੇ ਦੁੱਖ ਨਾਲ ਆਉਂਦੇ ਹੀ ਆਉਂਦੇ ਆ ਹੈ ਨਾ। ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਵਾ ਚੱਲਦੀਆਂ ਰਹਿੰਦੀਆਂ, ਇਹੀ ਜ਼ਿੰਦਗੀ ਆ। ਅਤੇ ਚਲੋ ਕੋਈ ਨਾ, ਸਿਹਤ ਜੇ ਠੀਕ ਰਹਿੰਦੀ ਆ ਤਾਂ ਬਿਮਾਰ ਵੀ ਹੋਣਾ ਹੀ ਆ ਹੈ ਨਾ, ਦੋਨੋਂ ਚੀਜ਼ਾਂ ਹੁੰਦੀਆਂ ਨੇ। ਅਤੇ ਚਲੋ ਜੀ, ਬਸ ਹੁਣ ਆਪਾਂ ਦਾਲ ਧਰ ਲਈਏ ਅਤੇ ਫਿਰ ਦੇਖਦੇ ਹਾਂ ਹੋਰ ਕੋਈ ਕੰਮ ਧੰਦਾ, ਅਤੇ ਦਿਖਾਉਂਦੀ ਰਹੂੰਗੀ ਤੁਹਾਨੂੰ ਨਾਲ ਦੀ ਨਾਲ। ਦਾਲ ਆਪਾਂ ਰੱਖਤੀ ਬਣਨੀ, ਅਤੇ ਸੀਰਤ ਮੇਰਾ ਬੱਚਾ ਹਜੇ ਵੀ ਆਪਦੇ ਉਹੀ ਕੰਮਾਂ 'ਤੇ ਨੇਲ ਪੇਂਟ ਦੇ ਨਾਲ ਹੀ ਜੱਦੋ ਜਹਿਦ ਕਰਨ ਲੱਗਿਆ ਹੋਇਆ। ਖੋਲ੍ਹ ਵੀ ਦਿੱਤੀ ਸੀ ਇਹਨੇ ਇੱਕ। ਅਤੇ ਹਾਏ ਰੱਬਾ, ਤੇ ਹਾਏ ਰੱਬਾ ਬਾਂਹ। ਤੇ ਸਵੇਰੇ ਵੀ ਮੈਂ ਨੋਰਮਲ ਕੰਮ ਹੀ ਕੀਤੇ ਆ ਤੇ ਬਸ ਪੋਚਾ ਸਿਰ ਦੇ ਪਾਪਾ ਨੇ ਲਾਇਆ, ਕਿਉਂਕਿ ਮੈਨੂੰ ਡਾਕਟਰ ਨੇ ਮਨਾ ਕੀਤਾ ਕਿ ਬਾਂਹ ਮੈਂ ਜ਼ਿਆਦਾ ਹਿਲਾਉਣੀ ਨਹੀਂ ਹੈਗੀ। ਨੋਰਮਲ ਜਿਹੇ ਕੰਮ ਕੀਤੇ ਸੀ, ਜ਼ਿਆਦਾ ਜ਼ੋਰ ਵਾਲਾ ਕੰਮ ਮੈਂ ਕੀਤਾ ਨਹੀਂ ਹੈਗਾ ਜਿਹਦੇ ਵਿੱਚ ਮੈਨੂੰ ਆਪਣੀ ਬਾਂਹ ਦਾ ਜ਼ੋਰ ਲਾਉਣਾ ਪਵੇ, ਕਿਉਂਕਿ ਦਰਦ ਫਿਰ ਜ਼ਿਆਦਾ ਉੱਥੇ ਹੀ ਫੇਰ ਆ ਜਾਣਾ ਮੈਂ ਉਹਨੇ ਹੈ ਨਾ ਹਿੱਲ ਗਿਆ ਜੇ, ਤਾਂ ਕਰਕੇ। ਅਤੇ ਚਲੋ ਦੋ ਕੁ ਦਿਨ ਆਪਾਂ ਰੈਸਟ ਕਰ ਲਈਏ ਇਸ ਲਈ। ਅਤੇ ਸੋਰੀ, ਮੈਨੂੰ ਲੱਗਿਆ ਕਿਤੇ ਬਾਹਰੋਂ ਮੈਨੂੰ ਆਵਾਜ਼ ਮਾਰੀ ਹੈ ਕਿਸੇ ਨੇ, ਮੇਰਾ ਧਿਆਨ ਉੱਧਰ ਸੀ। ਅਤੇ ਬਾਕੀ ਦੋ ਕੁ ਦਿਨ ਰੈਸਟ ਕਰ ਲਈਏ ਅਤੇ ਇੰਨੇ ਕੁ ਨਾਲ ਚਲੋ ਠੀਕ ਹੋ ਜਾਊਗਾ। ਅਤੇ ਬਾਕੀ ਦੇਖਦੇ ਹਾਂ, ਜੇ ਠੀਕ ਹੋ ਗਿਆ ਤਾਂ ਵਧੀਆ, ਅਤੇ ਨਹੀਂ ਤਾਂ ਫਿਰ ਸੰਡੇ ਨੂੰ ਤਾਂ ਆਪਾਂ ਉੱਥੇ ਹੀ ਦਿਖਾਵਾਂਗੇ ਠਾਠ 'ਤੇ। ਅਤੇ ਦੇਖਦੇ ਹਾਂ ਓਨੇ ਦਿਨ ਕੀ ਬਣਦਾ ਜੁੜਦਾ। ਰੋਟੀ ਆਪਾਂ ਬਣਾ ਲਈ। ਰੋਟੀ ਦੀ ਬਾਹਲੀ ਵੀਡੀਓ ਤਾਂ ਆਪਾਂ ਸ਼ੂਟ ਨਹੀਂ ਕੀਤੀ ਬਣਾਉਣ ਵੇਲੇ ਤਾਂ। ਦੇਖੋ, ਰੋਟੀ ਆਪਾਂ ਬਣਾ ਕੇ ਰੱਖਤੀ ਆ। ਰੋਟੀ ਸਿਰਫ ਮੈਂ ਸੀਰਤ ਦੇ ਪਾਪਾ ਦੀ ਵੀ ਬਣਾਈ ਆ, ਬਸ ਉਹ ਆਉਣ ਵਾਲੀ ਆ। ਫੋਨ ਆਪਾਂ ਕਰ ਲਿਆ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਬਣਾ ਕੇ ਕਈ ਵਾਰੀ ਰੱਖ ਲੈਣੀ ਹੁੰਦੀ ਆ, ਕਿ ਕਿਉਂਕਿ ਕਈ ਵਾਰ ਨਾ ਸੀਰਤ ਫਿਰ ਕੋਈ ਕੰਮ ਕਰਨ ਨਹੀਂ ਦਿੰਦੀ, ਇਸ ਕਰਕੇ। ਤੇ ਮੈਨੂੰ ਬਸ ਲਾਹਾ ਹੀ ਹੁੰਦਾ। ਤੇ ਮੈਂ ਆਪਦੇ ਲਈ ਬਣਾਉਂਗੀ ਥੋੜ੍ਹੇ ਜਿਹੇ ਰਾਈਸ, ਹਲਕਾ ਹੀ ਖਾਣਾ ਹਜੇ, ਤੇ ਥੋੜ੍ਹੇ ਜਿਹੇ ਰਾਈਸ ਬਣਾਉਂਗੀ, ਦਾਲ ਲੈ ਲੂੰਗੀ ਮੈਂ ਨਾਲ। ਤੇ ਦਾਲ ਨੂੰ ਆਪਾਂ ਕੋਈ ਤੜਕਾ, ਇਹਨੂੰ ਜ਼ਿਆਦਾ ਤੜਕਾ ਨਹੀਂ ਕਰਦੇ, ਇਹਨੂੰ ਸਿਰਫ ਲਸਣ ਤੇ ਰਾਈ ਦਾ ਤੜਕਾ ਲਾਉਂਦੇ ਹਾਂ ਅਸੀਂ ਹਰ ਹਰ ਨੂੰ। ਇਹ 'ਚ ਹੋਰ ਕੋਈ ਪਿਆਜ਼, ਅਦਰਕ, ਟਮਾਟਰ, ਹਰੀ ਮਿਰਚ ਅਸੀਂ ਬਿਲਕੁਲ ਨਹੀਂ ਪਾਉਣੀ। ਤੇ ਸੁੱਕੀ ਲਾਲ ਮਿਰਚ ਹੁੰਦੀ ਹੈ ਜਿਹੜੀ ਨਾ ਖੜਮੀਆਂ, ਆਪਾਂ ਡੰਡੀ ਵਾਲੀਆਂ ਮਿਰਚਾਂ ਸੁਕਾਈਆਂ ਹੁੰਦੀਆਂ ਨੇ, ਉਹ ਮੈਂ ਤੋੜ ਕੇ ਤੇ ਬਸ ਉਹ ਦੋ ਮਿਰਚਾਂ ਜ਼ਰੂਰ ਮੈਂ ਪਾਉਂਗੀ। ਤੇ ਬਸ ਇੱਕ ਰਾਈ, ਲਸਣ ਤੇ ਲਾਲ ਮਿਰਚਾਂ ਤੋੜ ਕੇ। ਚਲੋ ਲਾਈਏ ਤੜਕਾ ਜੀ। ਬਸ ਆਪਾਂ ਘਿਓ ਰੱਖਤਾ ਗਰਮ ਹੋਣ ਨੂੰ ਤੇ ਇਹਦੇ ਵਿੱਚ ਇੱਕ ਸਪੂਨ ਪਾਵਾਂਗੇ ਆਪਾਂ ਰਾਈ ਦਾ, ਇੰਨਾ ਕੁ। ਬਸ ਇਹਨੇ ਚਟਕ ਜਾਣਾ। ਗੈਸ ਆਪਾਂ ਘੱਟ ਕਰ ਦਾਂਗੇ ਥੋੜ੍ਹਾ ਜਿਹਾ। ਤੇ ਨਾਲ ਬਸ ਲਸਣ ਤੇ ਹਰੀ ਪਿਆਜ਼, ਸੌਰੀ, ਲਸਣ ਤੇ ਇਹ ਜਿਹੜੀ ਸੁੱਕੀ ਲਾਲ ਮਿਰਚ ਹੁੰਦੀ ਆ।
ਬਸ ਇਹੀ ਪਾਉਣੀ ਆ ਇਹਦੇ 'ਚ, ਹੋਰ ਆਪਾਂ ਕੁਛ ਨਹੀਂ ਪਾਉਣਾ। ਤੇਲ ਦੇਖੋ ਝਟਕ ਕੇ ਰਾਈ ਦਾ ਗੈਸ 'ਤੇ ਆ ਗਿਆ ਸੀ ਬਸ। ਚਲੋ ਕੋਈ ਨਾ, ਤਾਂ ਬਾਅਦ 'ਚੋਂ ਸਾਫ਼ ਕਰਾਂਗੇ। ਅਤੇ ਬਸ ਇਹਨੂੰ ਆਪਾਂ ਹਲਕਾ ਜਿਹਾ ਬਰਾਊਨ ਕਰਨਾ, ਕੋਈ ਇਹਦੇ 'ਚ ਜ਼ਿਆਦਾ ਤੜਕਾ ਨਹੀਂ ਲਾਉਂਦੇ ਹੈਗੇ ਅਸੀਂ। ਬਣਾ ਕੇ ਵੇਖਿਓ ਹਰ ਹਰ ਦੀ ਦਾਲ, ਅਤੇ ਬਿਲਕੁਲ ਕੁਛ ਨਹੀਂ ਪਾਉਣਾ ਹੋਰ ਉਹਦੇ ਵਿੱਚ, ਨੋਰਮਲ ਨਮਕ ਮਿਰਚ ਪਾ ਕੇ, ਹਲਦੀ ਪਾ ਕੇ, ਉਹ ਤੋਂ ਬਾਅਦ ਆਹ ਵਾਲਾ ਤੜਕਾ, ਮਤਲਬ ਕਿ ਰਾਈ ਦਾ ਅਤੇ ਲਸਣ ਦਾ ਤੜਕਾ, ਬਸ ਇਹੀ ਲਾਉਣਾ ਆਪਾਂ। ਬਸ ਬਸ ਨਹੀਂ ਮਹਿਕ ਆਉਂਦੀ ਹੈ ਇਹਦੀ, ਹੋਰ ਕੁਛ ਨਹੀਂ ਕਰਨਾ ਆਪਾਂ। ਚਲੋ ਬਾਕੀ ਹੁਣ ਆਪਾਂ ਰਾਈਸ ਬਣਾਵਾਂਗੇ, ਰਾਈਸ ਬਣਾ ਕੇ ਸੀਰਤ ਨੂੰ ਖਵਾਉਂਦੇ ਹਾਂ ਅਤੇ ਆਪ ਖਾਂਦੇ ਹਾਂ। ਜੀ ਰੋਟੀ ਪਾਣੀ ਆਪਾਂ ਖਾ ਲਿਆ, ਸੀਰਤ ਦੇ ਪਾਪਾ ਨੇ ਵੀ ਖਾ ਲਿਆ, ਅਤੇ ਬਸ ਹੁਣ ਬਾਹਰਲੀ ਲਾਈਟਾਂ ਬੰਦ ਕਰਕੇ ਆਉਣੀਆਂ ਹਜੇ। ਅਤੇ ਬਸ ਹੁਣ ਮੈਂ ਤਾਂ ਰੈਸਟ ਹੀ ਕਰਨੀ ਆ, ਅਤੇ ਮੈਂ ਕੋਈ ਜ਼ਿਆਦਾ ਵੀਡੀਓ ਅਜੇ ਸ਼ੂਟ ਨਹੀਂ ਕੀਤੀ, ਬਸ ਨੋਰਮਲ ਜਿਹੀ ਵੀਡੀਓ ਬਣਾਈ ਸੀਗੀ ਸ਼ਾਮ ਦੇ ਖਾਣੇ ਪੀਣੇ ਦੀ ਹੋਈ, ਅਤੇ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ। ਅਤੇ ਬਾਕੀ ਜ਼ਿਆਦਾ ਵੀਡੀਓ ਹਜੇ ਮੈਂ ਉਹੀ ਵੀ ਮੇਰੇ ਕੋਲੋਂ ਸ਼ੂਟ ਨਹੀਂ ਹੋਈ ਸੀਗੀ। ਅਤੇ ਕੋਈ ਗੱਲ ਨਹੀਂ, ਜੇ ਆਪਾਂ ਠੀਕ ਰਹੇ ਤਾਂ ਫਿਰ ਆਪਾਂ ਵਧੀਆ ਵੀਡੀਓ ਸ਼ੂਟ ਕਰਾਂਗੇ, ਪੂਰੀ ਪ੍ਰੋਪਰ ਰੂਟੀਨ ਦੀ ਜਿਹੜੀ ਹੁੰਦੀ ਹੈ ਅੱਗੇ। ਅਤੇ ਅੱਜ ਦੀ ਵੀਡੀਓ ਬਸ ਆਪਾਂ ਇੰਨੀ ਹੀ ਬਣਾਈ ਆ, ਅਤੇ ਅੱਜ ਦੇ ਵਲੋਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੇਂ ਵਲੋਗ ਦੇ ਨਾਲ। ਓਕੇ ਜੀ, good night, bye, take care.